ਅਲਾਇੰਸ ਕਰਦੇ ਅਲਾਇੰਸ ਲੋਕਾਂ ਨਾਲ ਹੋਣਾ ਚਾਹੀਦਾ ਸਰ।
ਬੀਜੇਪੀ ਅਕਾਲੀ ਦਲ।
ਜਾਖੜ ਦਾ ਤੇ ਸੁਖਬੀਰ ਬਾਦਲ ਦਾ ਕਾਹਦਾ ਅਲਾਇੰਸ ਹੋ ਜੇ ਸਾਡੇ ਨਾਲ ਅੱਜ ਹੋ ਜੇ, ਕੱਲ੍ਹ ਹੋ ਜੇ, ਕੋਈ ਅਸਰ ਨਹੀਂ।
ਲੇਕਿਨ
ਬਹੁਤ ਵਧੀਆ ਹੁਣੇ ਆਈਜੀ ਸਾਹਿਬ ਬੋਲੇ ਕਿ ਨਹੀਂ, ਤਿੰਨ ਲੱਖ ਨਾਲ ਜਿੱਤਾਂਗੇ Amritsar ਨੂੰ, ਤਿੰਨ ਲੱਖ ਨਾਲ।
ਲੇਕਿਨ ਧਾਰੀਵਾਲ,
ਕਿਸਾਨਾਂ ਦੀ ਆਵਾਜ਼ ਬਣਾ ਕੇ ਦਿੱਲੀ ਦੇ ਵਿੱਚ ਜਾ ਕੇ ਮੈਂ ਕਿਸਾਨ ਦਾ ਪੁੱਤ ਹੈ।
ਲੇਕਿਨ ਲੇਕਿਨ ਹੁਣ ਜੇ ਤੁਸੀਂ ਪੰਜਾਬ ਦੀ ਗੱਲ ਕਰੋ ਤੇ ਪੰਜਾਬ ਵਿੱਚ ਕਾਫੀ ਜਿਹੜਾ ਮਾਹੌਲ ਜਿਹੜਾ ਹੈ ਹੁਣ ਗਰਮ ਹੁੰਦਾ ਨਜ਼ਰ ਆ ਰਿਹਾ ਸਿਆਸਤ ਨੂੰ ਲੈ ਕੇ।
ਵੇਖਦੇ ਜੀ ਕੋਈ ਗੱਲ। ਮੈਂ ਆਖਿਆ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਮਾਨ ਸਾਹਿਬ ਦੀ ਅਗਵਾਈ 'ਚ ਜਿੱਤਦੀ।
ਮੈਂ ਹਮੇਸ਼ਾ ਸੱਚ ਬੋਲਦਾ ਹਾਂ ਜੀ, ਸੱਚ ਬੋਲਦਾ ਹਾਂ, ਠੀਕ ਹੈ।
ਲੇਕਿਨ ਕਿਸ ਤਰ੍ਹਾਂ ਦੀਆਂ ਰੈਲੀਆਂ ਦੇ ਵਿੱਚ ਰਿਸਪੌਂਸ ਮਿਲ ਰਿਹਾ, ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦਾ ਰਿਸਪੌਂਸ?
ਦੇਖੋ ਜੀ, ਦੇਖੋ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ।
ਜੀ।
ਅਸੀਂ ਦੇਖੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਬਲਿਕ ਦੇ ਵਿੱਚ ਰਹਿੰਦੇ ਹਾਂ ਜੀ, ਜਨਤਾ ਦੇ ਵਿੱਚ, ਜਨਤਾ ਦੇ ਨਾਲ ਜਨਤਾ ਦੇ ਵਿੱਚ, ਜਨਤਾ ਦੇ ਨਾਲ।
ਜੀ।
ਜਨਤਾ ਦੇਖ ਰਹੀ ਹੈ ਕਿ ਕਿਹੜਾ ਲੀਡਰ ਕਿਸ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ, ਕਿਹੜੀ ਪਾਰਟੀ ਕਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਠੀਕ ਹੈ। ਇਸ ਕਰਕੇ ਇਹ ਜਿਹੜਾ ਇਲੈਕਸ਼ਨ ਹੈ, ਬਹੁਤ ਹੀ ਇੰਪੋਰਟੈਂਟ ਇਲੈਕਸ਼ਨ ਹੋਣ ਜਾ ਰਿਹਾ ਹੈ ਔਰ ਇਸ ਇਲੈਕਸ਼ਨ ਦੇ ਵਿੱਚ ਦੇਖੋ ਜਨਤਾ ਨੇ ਹੀ ਦੱਸ ਦੇਣਾ ਹੈ।
ਜੀ। ਜੀ।
ਦੇਖੋ, ਮੈਂ ਦਾਅਵਾ ਕਰਦਾ ਹਾਂ, ਸੋਚ ਵਿਚਾਰ ਕੇ ਕਰਦਾ, ਠੀਕ ਹੈ ਕਿ ਨਹੀਂ?
ਜੀ ਜੀ।
ਤੇ ਲੇਕਿਨ ਜਨਤਾ ਨੇ ਸਾਰਾ ਕੁਝ ਦੱਸ ਦੇਣਾ ਹੈ। ਇੰਤਜ਼ਾਰ ਕਰੋ, ਸਮਾਂ ਦਾ ਇੰਤਜ਼ਾਰ ਕਰੋ, ਠੀਕ ਹੈ।
ਲੇਕਿਨ
ਰਾਜਨੀਤੀ ਦੇ ਵਿੱਚ ਆਏ, ਅਸੀਂ ਆਪਣੀ ਗੱਲ ਕਰਦੇ ਹਾਂ ਜੀ, ਕਿਸੇ ਹੋਰ ਦੀ ਗੱਲ ਹੀ ਨਹੀਂ ਕਰਦੇ ਜੀ, ਨਹੀਂ ਸਮਝੇ? ਕਦੇ ਵੀ ਕਿਸੇ ਤੇ ਕੋਈ ਐਲੀਗੇਸ਼ਨ ਨਹੀਂ ਲਗਾਉਂਦੇ।
ਜੀ।
ਸਾਡੀ ਰਾਜਨੀਤੀ ਬਹੁਤ ਪੋਜ਼ਿਟਿਵ ਰਾਜਨੀਤੀ ਹੁੰਦੀ ਹੈ, ਕਦੇ ਵੀ ਕਿਸੇ ਤੇ ਐਲੀਗੇਸ਼ਨ ਨਹੀਂ।
ਨਹੀਂ ਲੱਗਦਾ ਤੁਹਾਨੂੰ ਜੀ।
ਨਾ ਨਾ, ਤੁਸੀਂ ਮੇਰੀ ਗੱਲ ਸੁਣੋ, ਦੋ ਢਾਈ ਸਾਲ ਹੋ ਗਿਆ, ਮੈਂ ਕਦੇ ਵੀ ਕਿਸੇ ਦੇ ਖਿਲਾਫ ਕੋਈ ਵੀ ਐਲੀਗੇਸ਼ਨ ਨਹੀਂ ਲਗਾਇਆ, ਠੀਕ ਹੈ। ਜੋ ਨਸ਼ੇ ਦਾ ਕੰਮ ਕਰਾਉਂਦਾ ਹੈ, ਉਹ ਜ਼ਰੂਰ ਬੋਲਾਂਗੇ ਕਿ ਉਹ ਨਸ਼ੇ ਦਾ ਵਪਾਰੀ ਹੈ।
ਹੂੰ ਹੂੰ।
ਜਿਸ ਨੇ ਡਿਵੈਲਪਮੈਂਟ ਦੇ ਨਾਂ ਤੇ ਪਬਲਿਕ ਦਾ ਪੈਸਾ ਹਜਮ ਕਰ ਗਿਆ ਜਾਂ ਟਾਈਲ ਦੀ ਫੈਕਟਰੀ ਲਗਾ ਗਿਆ, ਹੋਟਲ ਲਗਾ ਗਿਆ, ਉਹ ਜ਼ਰੂਰ ਕਹਾਂਗੇ ਕਿ ਉਹਨੇ ਟਾਈਲ ਦੀ ਫੈਕਟਰੀ ਲਗਾਈ ਔਰ ਪਬਲਿਕ ਦਾ ਪੈਸਾ ਹਜਮ ਕਰ ਗਿਆ।
ਜੀ। ਜੀ।
ਅਦਰਵਾਈਜ਼ ਅਸੀਂ ਕਦੇ ਵੀ ਨੈਗੇਟਿਵ ਰਾਜਨੀਤੀ ਨਹੀਂ ਕਰਦੇ ਜੀ, ਪੋਜ਼ਿਟਿਵ ਰਾਜਨੀਤੀ ਕਰਦੇ ਹਾਂ, ਆਪਣੀ ਗੱਲ ਕਰਦੇ ਹਾਂ।
ਲੇਕਿਨ।